ਪਰ ਉਹਨਾਂ ਨੂੰ ਵਿਖਾਉਣ ਦੇ ਵਾਸਤੇ ਕਿ ਵੇਖੋ ਅਸੀਂ ਤੁਹਾਡੀ ਸਪੋਰਟ ਕੀਤੀ ਤੇ ਸਾਡਾ ਵਿਰੋਧ ਹੋ ਰਿਹਾ। ਤੇ ਹੁਣ ਬਾਬਾ ਜੀ ਬਿਆਨਾਂ ਤੇ ਜਾਂ ਇਸ਼ਤਿਹਾਰਾਂ ਤੇ ਉਤਰ ਆਏ ਨੇ ਇਹਨਾਂ ਦੇ ਜਿਹੜੇ ਹਿੰਦੀ ਦੇ ਵਿੱਚ। ਮੈਂ ਬੇਨਤੀ ਕਰਾਂਗਾ ਕਿ ਵੀਰੋ, ਮੇਰੇ ਸਵਾਲ ਦਾ ਜਵਾਬ ਦਿਓ ਕਿ ਜਦੋਂ ਬੇਅਦਬੀਆਂ ਹੋਈਆਂ ਸੀ ਥਾਵਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਕਿੰਨੇ ਕੁ ਅਖਬਾਰਾਂ 'ਚ ਤੁਹਾਡੇ ਇਸ਼ਤਿਹਾਰ ਲੱਗੇ ਸੀ? ਦਮਦਮੀ ਟਕਸਾਲ ਦੇ ਮੁਖੀ ਵਜੋਂ ਬਾਬਾ ਹਰਨਾਮ ਸਿੰਘ ਨੇ ਲਵਾਏ ਸੀ, ਜਾਂ ਸ਼ਿਵ ਸੈਨਾ ਖਿਲਾਫ ਇੰਨੇ ਮੋਰਚੇ ਲੱਗਦੇ ਰਹੇ, ਉਹ ਹਵਾਰੇ ਨੂੰ ਥੱਪੜ ਮਾਰਨ ਤੇ ਕਰਨ ਸ਼ਾਂਤ ਕਰਨ ਗਿਆ, ਭਾਵੇਂ ਥੱਪੜ ਖਾ ਕੇ ਆਇਆ, ਕਿੰਨੇ ਕੁ ਬਿਆਨ ਲੱਗੇ ਸੀ ਬਾਬਾ ਜੀ ਦੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਪਿਛਲੇ ਦਿਨਾਂ ਤੋਂ ਹਰਨਾਮ ਸਿੰਘ ਧੁੰਮੇ ਦਾ ਮਸਲਾ ਚੱਲਿਆ ਤੇ ਆਪਾਂ ਬੋਲੇ, ਪਰ ਹੁਣ ਕੁਝ ਦਿਨਾਂ ਤੋਂ ਉਹਨਾਂ ਦੇ ਗੈਂਗ ਵੱਲੋਂ ਜੋ ਧਮਕੀਆਂ ਆ ਰਹੀਆਂ ਨੇ, ਫੇਕ ਆਈਡੀਆਂ ਤੋਂ ਗਾਲੀ ਗਲੋਚ ਕੀਤਾ ਜਾ ਰਿਹਾ। ਮੈਂ ਬੇਨਤੀ ਕਰਾਂਗਾ ਉਹਨਾਂ ਵੀਰਾਂ ਨੂੰ, ਕਿਉਂਕਿ ਉਹ ਗਿਣੇ ਚੁਣੇ ਨੇ, ਅਸੀਂ ਜਾਣਦੇ ਹਾਂ, ਮੈਂ ਨਾਂ ਨਹੀਂ ਲਵਾਂਗਾ ਉਹਨਾਂ ਦੇ। ਤੇ ਕੁਝ ਸਵਾਲ ਨੇ, ਠੀਕ ਹੈ, ਸੱਭਿਅਕ ਭਾਸ਼ਾ ਦੇ ਵਿੱਚ ਹੀ ਅਸੀਂ ਤੁਹਾਨੂੰ ਸਵਾਲ ਕੀਤੇ ਸੀ ਤੇ ਸੱਭਿਅਕ ਭਾਸ਼ਾ ਦੇ ਵਿੱਚ ਹੀ ਜੇ ਤੁਸੀਂ ਜਵਾਬ ਦੇ ਦਿਓ ਤੇ ਚੰਗੀ ਗੱਲ ਆ। ਤੇ ਹੁਣ ਬੜੇ ਹਿੰਦੀ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਦੇ ਕੇ ਮੁੱਲ ਦੇ ਤੇ ਬਿਆਨ ਦੇ ਦੇ ਕੇ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਪਹਿਲੀ ਗੱਲ ਤਾਂ ਮੈਂ ਇਹ ਕਰਨੀ ਚਾਹੁੰਦਾ ਕਿ ਬਾਬਾ ਜੀ ਨੇ ਉੱਥੇ ਪ੍ਰੈਸ ਕਾਨਫਰੰਸ ਵੀ ਹਿੰਦੀ ਦੇ ਵਿੱਚ ਕੀਤੀ ਸੀ, ਭਾਵੇਂ ਉਹ ਸਿਕਲੀਗਰ ਹੋਣ ਜਾਂ ਜਿਹੜੇ ਮਰਜ਼ੀ ਬਰਾਦਰੀ ਦੇ ਸਿੱਖ ਹੋਣ, ਉਹਨਾਂ ਨੂੰ punjabi ਆਉਂਦੀ ਹੈ। ਤੇ ਉਦੋਂ ਵੀ ਹਿੰਦੀ ਨੂੰ ਤਰਜੀਹ ਦਿੱਤੀ ਗਈ ਹਿੰਦੂ ਨੂੰ ਖੁਸ਼ ਕਰਨ ਵਾਸਤੇ। ਤੇ ਹੁਣ ਜਿਹੜੇ ਬਿਆਨ ਨੇ ਨਾ, ਤੁਸੀਂ ਆਪ ਹੀ ਸੋਚ ਲਓ ਵੀ ਪੰਜਾਬ ਦੇ ਵਿੱਚ ਕਿੰਨੇ ਕੁ ਘਰਾਂ ਦੇ ਵਿੱਚ ਜਿਹੜੇ ਨੇ ਉਹ ਹਿੰਦੀ ਅਖਬਾਰ ਆਉਂਦੇ ਨੇ ਜਾਂ ਹਿੰਦੀ ਲੋਕ ਪੜ੍ਹਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਅਸੀਂ punjabi ਦੇ ਪੋਤੇ ਹਾਂ, ਪੰਜਾਬ ਦੇ ਪੋਤੇ ਹਾਂ ਤੇ punjabi ਸਾਨੂੰ ਸਾਰਿਆਂ ਨੂੰ ਆਉਂਦੀ ਹੈ। ਪਰ ਉਹਨਾਂ ਨੂੰ ਵਿਖਾਉਣ ਦੇ ਵਾਸਤੇ ਕਿ ਵੇਖੋ ਅਸੀਂ ਤੁਹਾਡੀ ਸਪੋਰਟ ਕੀਤੀ ਤੇ ਸਾਡਾ ਵਿਰੋਧ ਹੋ ਰਿਹਾ। ਤੇ ਹੁਣ ਬਾਬਾ ਜੀ ਬਿਆਨਾਂ ਤੇ ਜਾਂ ਇਸ਼ਤਿਹਾਰਾਂ ਤੇ ਉਤਰ ਆਏ ਨੇ ਇਹਨਾਂ ਦੇ ਜਿਹੜੇ ਹਿੰਦੀ ਦੇ ਵਿੱਚ। ਮੈਂ ਬੇਨਤੀ ਕਰਾਂਗਾ ਕਿ ਵੀਰੋ, ਮੇਰੇ ਸਵਾਲ ਦਾ ਜਵਾਬ ਦਿਓ ਕਿ ਜਦੋਂ ਬੇਅਦਬੀਆਂ ਹੋਈਆਂ ਸੀ ਥਾਵਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਕਿੰਨੇ ਕੁ ਅਖਬਾਰਾਂ 'ਚ ਤੁਹਾਡੇ ਇਸ਼ਤਿਹਾਰ ਲੱਗੇ ਸੀ? ਦਮਦਮੀ ਟਕਸਾਲ ਦੇ ਮੁਖੀ ਵਜੋਂ ਬਾਬਾ ਹਰਨਾਮ ਸਿੰਘ ਨੇ ਲਵਾਏ ਸੀ, ਜਾਂ ਸ਼ਿਵ ਸੈਨਾ ਖਿਲਾਫ ਇੰਨੇ ਮੋਰਚੇ ਲੱਗਦੇ ਰਹੇ, ਉਹ ਹਵਾਰੇ ਨੂੰ ਥੱਪੜ ਮਾਰਨ ਤੇ ਕਰਨ ਸ਼ਾਂਤ ਕਰਨ ਗਿਆ, ਭਾਵੇਂ ਥੱਪੜ ਖਾ ਕੇ ਆਇਆ, ਕਿੰਨੇ ਕੁ ਬਿਆਨ ਲੱਗੇ ਸੀ ਬਾਬਾ ਜੀ ਦੇ? ਜਾਂ ਸਰਬੱਤ ਖਾਲਸਾ ਹੋਇਆ, ਸਰਬੱਤ ਖਾਲਸੇ ਦੇ ਹੱਕ ਦੇ ਵਿੱਚ ਜਾਂ ਸਰਬੱਤ ਖਾਲਸੇ ਵਿੱਚ ਪਹੁੰਚਣ ਦੇ ਵਾਸਤੇ ਉੱਥੇ 2015 ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਜੋਂ ਹੋਇਆ ਸੀ, ਰੋਸ ਵਜੋਂ ਹੋਇਆ ਸੀ, ਬਰਗਾੜੀ ਇੰਨਾ ਚਿਰ ਮੋਰਚਾ ਲੱਗਾ ਰਿਹਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀਆਂ, ਕਿੰਨੇ ਕੁ ਬਿਆਨ ਆ ਗਏ? ਕਿਸਾਨੀ ਮੋਰਚੇ ਲੱਗੇ ਰਹੇ, ਕਿੰਨੇ ਕੁ ਬਿਆਨ ਆ ਗਏ? ਸ਼ਿਵ ਸੈਨਾ ਵਾਲੇ ਸ਼ਰੇਆਮ ਸੰਤਾਂ ਦੀ ਫੋਟੋ ਜਾਂ ਪੁਤਲੇ ਸਾੜਨ ਦੀਆਂ ਧਮਕੀਆਂ ਦਿੰਦੇ ਰਹੇ, ਕਿੰਨੇ ਕੁ ਬਿਆਨ ਆ ਗਏ? ਕਦੇ ਨਹੀਂ ਆਇਆ, ਹਨਾ? ਤੇ ਬੜਾ ਵੱਡਾ ਇਤਰਾਜ਼ ਹੈ ਤੁਹਾਡਾ ਕਿ ਅਸੀਂ ਟਰੱਕਾਂ 'ਚ ਬਹਿ ਕੇ ਤੇ ਵੀਡੀਓ ਪਾ ਦਿੰਦੇ ਹਾਂ ਜਾਂ ਕਾਰ 'ਚ ਬਹਿ ਕੇ ਵੀਡੀਓ ਪਾ ਦਿੱਤੀ, ਤੇ ਤੁਸੀਂ ਕੀ ਕੀਤਾ? ਅਸੀਂ ਭਰਾਵੋ ਕੋਈ ਕੌਮ ਦੇ ਅਲੰਬਦਾਰ ਬਣ ਕੇ ਜਾਂ ਕੌਮ ਦੇ ਸਿਪਾਹ ਸਲਾਰ ਬਣ ਕੇ ਇਹ ਵੀ ਨਹੀਂ ਨਾ ਕਹਿੰਦੇ ਵੀ ਫਲਾਣੀ ਪਾਰਟੀ ਦੀ ਸਪੋਰਟ ਕਰੋ। ਟਰੱਕ ਚਲਾਉਣਾ ਜਾਂ ਕੋਈ ਵੀ ਕਿਰਤ ਕਰਨੀ ਦਸਾਂ ਨਹੁੰਆਂ ਦੀ ਕਿਰਤ ਹੈ, ਇਹ ਵੀ ਕੋਈ ਮਿਹਣਾ ਸਾਡੇ ਵਾਸਤੇ ਕਿ ਅਸੀਂ ਕਿੱਥੇ ਬਹਿ ਕੇ ਵੀਡੀਓ ਪਾਉਣੇ, ਭਾਵੇਂ ਬਾਹਰ ਖਲੋ ਕੇ ਪਾ ਦਈਏ। ਕੀ ਸਾਨੂੰ ਸਵਾਲ ਕਰਨ ਦਾ ਹੱਕ ਵੀ ਨਹੀਂਗਾ ਤੁਹਾਨੂੰ? ਤੇ ਤੁਸੀਂ ਕੀ ਕੀਤਾ ਜੀ?
ਅਸੀਂ ਜੋ ਕੀਤਾ ਜਾਂ ਨਾ ਕੀਤਾ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਾ ਕਿ ਅਸੀਂ ਜੇ ਨਹੀਂ ਕਰ ਸਕੇ ਤੇ ਕੀ ਜੇ ਤੁਸੀਂ ਕਰਦੇ ਹੋ, ਤੁਸੀਂ ਮੁਖੀ ਹੋ, ਆਪਣੇ ਆਪ ਨੂੰ ਕਹਾਉਂਦੇ ਹੋ, ਦਮਦਮੀ ਟਕਸਾਲ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਹੈ, ਸੰਤ ਬਾਬਾ ਜਰਨੈਲ ਸਿੰਘ ਜੀ ਦੀ ਗੱਦੀ ਦੇ ਵਾਰਸ ਕਹਾਉਂਦੇ ਹੋ, ਫਰਜ਼ ਤੁਹਾਡਾ ਸੀ ਪ੍ਰਚਾਰ ਪ੍ਰਸਾਰ ਦਾ ਜਾਂ ਸਿੱਖ ਕੌਮ ਵਾਸਤੇ ਖੜਨ ਦਾ। ਸਾਡਾ ਜਿਹੜਾ ਨੈਤਿਕ ਫਰਜ਼ ਹੈ ਸਮੇਂ-ਸਮੇਂ ਬੋਲਣਾ ਜਾਂ ਜੋ ਵੀ ਅਸੀਂ ਕਰ ਸਕਦੇ, ਅਸੀਂ ਤਾਂ ਕਰਦੇ ਹਾਂ ਨਾ, ਜਿੱਥੇ ਜਿੱਥੇ ਵੀ ਜੋ ਮੋਰਚੇ ਲੱਗੇ, ਜਦੋਂ ਅਸੀਂ ਪੰਜਾਬ ਸੀ ਉਦੋਂ ਕਰਦੇ ਰਹੇ ਹਾਂ। ਤੇ ਬੜਾ ਤੁਹਾਡਾ ਇਹੋ ਹੀ ਹੁੰਦਾ ਵਾ ਕਿ ਇੱਥੇ ਆਣ ਕੇ ਕਰੋ, ਇੱਥੋਂ ਹੀ ਗਏ ਆ। ਤੇ ਤੁਹਾਡੇ ਚਾਰ ਕੁ ਜਣੇ ਮੁੱਖ ਬੁਲਾਰੇ ਬਣ ਕੇ ਬਿਆਨ ਦਿੰਦੇ ਨੇ, ਸਪਸ਼ਟੀਕਰਨ ਦਿੰਦੇ ਨੇ, ਭਾਈ ਸੁਖਦੇਵ ਸਿੰਘ ਜੀ, ਇਹ ਨੌ ਲੱਖਾ ਹੈ ਜੀ, ਇਹ ਜਤਿੰਦਰ ਸਿੰਘ ਹੈ ਜੀ, ਤੁਹਾਡੇ ਹੱਕ 'ਚ ਕੋਈ ਬੋਲਣ ਨੂੰ। ਅਸੀਂ ਜਿੰਨੇ ਵੀ ਸਿੰਘਾਂ ਨਾਲ ਗੱਲ ਕੀਤੀ ਹੈ ਨਾ, ਹੁਣ ਸਾਰੇ ਅੰਦਰੋਂ ਅੰਦਰੀ ਹੈ ਇਸ ਗੱਲ ਤੇ ਬਹੁਤ ਸ਼ਰਮਿੰਦੇ, ਪਰ ਸਾਹਮਣੇ ਬੋਲ ਨਹੀਂ ਸਕਦੇ ਕਿਉਂਕਿ ਤੁਸੀਂ ਗੁੰਡਾਗਰਦੀਆਂ ਤੇ ਉਤਰ ਆਏ ਹੋ। ਤੁਸੀਂ ਜਦੋਂ ਛਬੀਲ ਦੀ ਪਰੰਪਰਾ ਭੰਗ ਕਰਕੇ ਉਹ ਬੰਦਾ ਮਾਰਿਆ ਸੀ ਨਾ ਇੱਕ ਢੱਡਰੀਆਂ ਵਾਲੇ ਦਾ, ਅਸੀਂ ਢੱਡਰੀਆਂ ਵਾਲੇ ਦੇ ਹਾਮੀ ਨਹੀਂ, ਕਿਉਂਕਿ ਜਦੋਂ ਕੋਈ ਤੁਹਾਨੂੰ ਸਵਾਲ ਕਰੇ ਨਾ, ਉਹ ਜਾਂ ਤਾਂ ਕਾਂਗਰਸੀਆਂ ਨਾਲ ਜੋੜ ਦਿੰਦੇ ਹੋ, ਜਾਂ ਉਹ ਢੱਡਰੀਆਂ ਵਾਲੇ ਦਾ ਚੇਲਾ ਬਣਾ ਦਿੰਦੇ ਹੋ, ਤੇ ਜਾਂ ਅਜਨਾਲੇ ਦੀਆਂ ਫੋਟੋਆਂ ਪਾ ਕੇ ਮੇਰੀ ਵੀਡੀਓ ਥੱਲੇ ਵੀ ਹਾਂ ਵੀ ਸ਼ਾਇਦ ਅਜਨਾਲੇ ਦੇ ਬੰਦੇ ਨੇ। ਭਰਾਵੋ, ਮੈਂ ਇੱਕ ਨਿਮਾਣਾ ਸਿੱਖ ਹਾਂ, ਮੈਂ ਕਿਸੇ ਨਾ ਪਾਰਟੀ ਨਾ ਕਿਸੇ ਸੰਸਥਾ ਦੇ ਨਾਲ ਹੋਰ ਨਹੀਂ ਜੁੜਿਆ, ਮੈਂ ਇੱਕ ਸਿਰਫ ਟਕਸਾਲ ਦਾ ਵਿਦਿਆਰਥੀ ਹੋਣ ਦੇ ਨਾਤੇ ਗੱਲ ਕਰਦਾ। ਜਦੋਂ ਕੌਮ ਦੇ ਅਲੰਬਦਾਰ ਆਪਣੇ ਆਪ ਨੂੰ ਬਾਬਾ ਹਰਨਾਮ ਸਿੰਘ ਕਹਾਉਂਦੇ ਨੇ ਤੇ ਫਿਰ ਅਸੀਂ ਸਵਾਲ ਵੀ ਉਹਨਾਂ ਨੂੰ ਹੀ ਕਰਨੇ ਨਾ। ਤੇ ਜਿਹੜੀਆਂ ਫੋਟੋਆਂ ਤੁਸੀਂ ਪਾ ਦਿੰਦੇ ਹੋ ਕਿਸੇ ਦੀਆਂ ਅਜਨਾਲੇ ਦੀਆਂ ਸਾਡੀਆਂ ਪੋਸਟਾਂ ਥੱਲੇ, ਉਹਨਾਂ ਫੋਟੋਆਂ ਨਾਲ ਸਾਡਾ ਕੋਈ ਸੰਬੰਧ ਨਹੀਂ। ਫੋਟੋਆਂ ਤਾਂ ਤੁਹਾਡੇ ਬਾਬਾ ਜੀ ਦੀਆਂ ਜਿਹੜੀਆਂ ਨੇ, ਹਰਨਾਮ ਸਿੰਘ ਧੁੰਮੇ ਦੀਆਂ ਜਿਹੜੀਆਂ ਨੇ, ਉਹ ਖੱਟਰ ਦੇ ਨਾਲ ਵੀ ਨੇ, ਹਰਿਆਣੇ ਵਾਲੇ ਮੁੱਖ ਮੰਤਰੀ ਦੇ ਨਾਲ, ਮੈਂ ਸਾਰਾ ਕੁਝ ਪਹਿਲਾਂ ਦੱਸ ਚੁੱਕਾ, ਇਜ਼ਹਾਰ ਆਲਮ ਦੇ ਨਾਲ ਵੀ ਨੇ, ਬਾਦਲਾਂ ਦੇ ਕੋਲ ਵੇਸਣ ਦੀ ਟਰੇ ਫੜ ਕੇ ਖੜੇ ਹੋਏ ਦੀਆਂ ਬਾਬਾ ਜੀ ਦੀਆਂ ਫੋਟੋਆਂ ਨੇ। ਮੈਂ ਇਹੋ ਹੀ ਬੇਨਤੀ ਕਰਦਾ ਕਿ ਇਹ ਗੱਲ ਧਮਕੀਆਂ ਦੀ ਨਹੀਂ, ਠੀਕ ਹੈ, ਤੁਸੀਂ ਕਿਉਂਕਿ ਡਰਾਉਣਾ ਚਾਹੁੰਦੇ ਹੋ ਸਾਨੂੰ ਕਿ ਹਾਂ ਅੱਗੇ ਜਿਹੜਾ ਬੋਲੇ ਸੀ ਉਹ ਜਦੋਂ ਉਹਨੇ ਢੱਡਰੀਆਂ ਵਾਲੇ ਨੇ ਬਾਗੜ ਬਿੱਲਾ ਕਿਹਾ ਸੀ ਤੇ ਛਬੀਲ ਲੱਗੀ ਸੀ, ਹਾਲੇ ਤੱਕ ਉਹ ਬੰਦੇ ਰੁਲਦੇ ਤੁਹਾਡੀ ਜਾਨ ਨੂੰ ਰੋਂਦੇ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ ਕਿ ਅਸੀਂ ਉਹ ਗਲਤੀ ਕੀਤੀ ਸੀ ਬਾਬੇ ਪਿੱਛੇ ਲੱਗ ਕੇ, ਤੇ ਬਾਬਾ ਸਰਕਾਰੀ ਹੋਣ ਕਰਕੇ ਉਦੋਂ ਤੁਹਾਡਾ ਬਚ ਗਿਆ ਸੀ ਕਿਉਂਕਿ ਉਦੋਂ ਕਾਂਗਰਸ ਦੀ ਸਰਕਾਰ ਸੀ। ਤੁਸੀਂ ਦੂਜਿਆਂ ਨੂੰ ਤਾਂ ਕਾਂਗਰਸੀ ਕਹਿੰਦੇ ਹੋ, ਪਰ ਉਸੇ ਕਾਂਗਰਸ ਨੇ ਹੀ, ਕੈਪਟਨ ਸਰਕਾਰ ਨੇ ਉਦੋਂ ਤੁਹਾਨੂੰ ਬਚਾ ਲਿਆ ਸੀ, ਤੁਹਾਡੇ ਬਾਬੇ ਨੂੰ। ਤੇ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਜਿਹੜੇ ਸਵਾਲ ਨੇ ਨਾ ਜੋ ਕੌਮ ਦੇ ਹਿਰਦੇ ਵਲੂੰਧਰੇ ਨੇ ਤੁਸੀਂ ਇੱਕ ਕਾਤਲ ਜਮਾਤ ਦਾ ਸਾਥ ਦੇ ਕੇ, ਉਹਨਾਂ ਗੱਲਾਂ ਦੇ ਜਵਾਬ ਸੱਭਿਅਕ ਭਾਸ਼ਾ ਦੇ ਵਿੱਚ ਕਿਸੇ ਵੀ ਡਿਬੇਟ ਚੈਨਲ ਤੇ ਆ ਕੇ ਅਸੀਂ ਤੁਹਾਡੇ ਨਾਲ ਨਹੀਂ ਕਰਾਂਗੇ ਕਿਉਂਕਿ ਤੁਸੀਂ ਸਾਡੇ ਲੈਵਲ ਦੇ ਨਹੀਂ। ਆਪਣੇ ਮੁਖੀ ਹਰਨਾਮ ਸਿੰਘ ਧੁੰਮਾ ਨੂੰ ਆਖੋ ਵੀ ਸਾਡੀਆਂ ਗੱਲਾਂ ਦੇ ਜਵਾਬ ਦੇਣ ਆਣ ਕੇ, ਜਿਹੜੇ ਮਰਜ਼ੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਜਿਹੜਾ ਮਰਜ਼ੀ ਚੈਨਲ ਲਿਓ, ਤੁਸੀਂ ਆਪਣੇ ਪੱਖ ਦਾ ਲਿਓ, ਸੱਭਿਅਕ ਭਾਸ਼ਾ ਦੇ ਵਿੱਚ ਸਾਰਥਕ ਸਵਾਲ ਕੀਤੇ ਜਾਣਗੇ ਤੇ ਸਾਰਥਕ ਜਵਾਬ ਦਿੱਤੇ ਜਾਣਗੇ। ਗਾਲੀ ਗਲੋਚ ਦੇ ਨਾਲ ਜਾਂ ਧਮਕੀਆਂ ਦੇ ਨਾਲ ਹੁਣ ਅਸੀਂ ਡਰਨਾ ਨਹੀਂ, ਕੋਈ ਨਹੀਂ। ਅਸੀਂ ਤਾਂ ਕਹਿੰਦੇ ਨਾ ਵੀ ਮਰਨੇ ਤੇ ਕਿਆ ਡਰਪਣਾ ਜਬ ਹਾਥ ਸਧੌਰਾ ਲੀਨ ਕੀ, ਮਾਰ ਹੀ ਦਿਓਗੇ ਨਾ, ਉਦੋਂ ਬਾਅਦ ਤਾਂ ਤੁਸੀਂ ਕੁਝ ਨਹੀਂ ਨਾ ਕਰ ਸਕਦੇ। ਤੁਸੀਂ ਬੋਟੀ ਬੋਟੀ ਕਰਨ ਦੀਆਂ ਧਮਕੀਆਂ ਦਿੰਦੇ ਹੋ ਵੀ ਅਸੀਂ ਬੋਟੀ ਬੋਟੀ ਕਰ ਦਿਆਂਗੇ। ਤੇ ਮੈਂ ਇਹੋ ਹੀ ਸੰਗਤਾਂ ਨੂੰ ਵੀ ਇਹੋ ਹੀ ਬੇਨਤੀ ਕਰਨੀ ਚਾਹਣਾ ਕਿ ਤੁਸੀਂ ਸੱਚ ਦਾ ਸਾਥ ਦਿਓ। ਜੋ ਇਹ ਮੁਖੌਟਾ ਸੀ ਇੱਕ ਨਕਲੀ ਮੁਖੀ ਦਾ, ਉਹ ਹੁਣ ਲਹਿ ਚੁੱਕਾ, ਦੁਨੀਆ ਦੇ ਸਾਹਮਣੇ ਆ, ਤੇ ਦੁਨੀਆ ਨੂੰ ਜਾਣ ਲੈਣਾ ਚਾਹੀਦਾ। ਜਿਹੜੇ ਲੋਕ ਹਜੇ ਵੀ ਸਹਿ ਕੇ ਬੋਲਦੇ ਨਹੀਂ ਨਾ, ਉਹਨਾਂ ਨੂੰ ਵੀ ਹੁਣ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇੱਕ ਸ਼ਹੀਦਾਂ ਦੀ ਧਾਰਮਿਕ ਸੰਸਥਾ ਜਿਹੜੀ ਸਾਡੀ, ਉਹਨੂੰ ਹੁਣ ਆਜ਼ਾਦ ਕਰਵਾਉਣਾ ਚਾਹੀਦਾ। ਇਹੋ ਹੀ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।